Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਮਾਮਲਾ ਪਿਛਲੇ ਕਈ ਸਾਲਾਂ ਤੋਂ ਚਰਚਾ ਦੇ ਵਿੱਚ ਹੈ ਤੇ ਇਸ ਸਬੰਧ ਦੇ ਵਿੱਚ Shiromani ਕਮੇਟੀ ਨੇ ਆਪਣੇ ਥਾਂ ਤੇ ਜਿਹੜੀਆਂ ਕਾਰਵਾਈਆਂ ਕੀਤੀਆਂ, ਮੁਲਾਜ਼ਮਾਂ ਨੂੰ ਬਰਖਾਸਤ ਕੀਤਾ ਗਿਆ, ਹਰਜਾਨੇ ਪਾਏ ਗਏ ਤੇ ਦੂਸਰੇ ਪਾਸੇ ਹੁਣ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਵਿੱਚ, ਉਸਨੇ ਵੀ ਸਿੱਟ ਬਣਾ ਕੇ ਇਸ ਗੱਲ ਦਾ ਦਾਅਵਾ ਕੀਤਾ ਕਿ ਉਹਨਾਂ ਨੇ ਜਿਹੜੇ ਲਾਪਤਾ ਹੋਏ ਸਰੂਪ ਸੀ ਉਹਨਾਂ ਵਿੱਚੋਂ ਇੱਕ ਸੌ ਉਣਹੱਤਰ ਜਿਹੜੇ ਸਰੂਪ ਹੈ ਉਹ ਪ੍ਰਾਪਤ ਕਰ ਲਏ ਹੈ ਤੇ ਉਹ ਜਿਹੜੇ ਪ੍ਰਾਪਤ ਹੋਏ ਆ ਉਹ ਬੰਗਾ ਦੇ ਨੇੜੇ ਇੱਕ ਜਿਹੜਾ ਡੇਰਾ ਹੈ ਰਸੋਖਾਨਾ ਸ਼੍ਰੀ ਕੰਵਲ ਨਾਭ ਰਾਜਾ ਸਾਹਿਬ, ਉਸ ਵਿੱਚੋਂ ਮਿਲੇ। ਤੇ ਦੂਸਰੇ ਪਾਸੇ Shiromani akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਇਸ ਗੱਲ ਦੇ ਉੱਤੇ ਲੈ ਕੇ ਉੱਥੇ ਬਕਾਇਦਾ ਡੇਰੇ ਦੇ ਵਿੱਚ ਗਏ, ਉੱਥੇ ਜਾ ਕੇ ਉੱਥੋਂ ਦੇ ਪ੍ਰਬੰਧਕਾਂ ਨੂੰ ਮਿਲੇ ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਬਿਆਨ ਜਾਰੀ ਕੀਤਾ, ਇੱਕ ਤਾਂ ਉਹਨਾਂ ਨੇ ਸਰਕਾਰ ਦੀ ਇਸ ਕਾਰਵਾਈ ਦੀ, ਪੁਲਿਸ ਉੱਥੇ ਜਿਸ ਢੰਗ ਨਾਲ ਉਹ ਕਹਿੰਦੇ ਗਈ ਹੈ ਉਸ ਨਾਲ ਉੱਥੇ ਅਪਮਾਨ ਹੋਇਆ, ਬੇਅਦਬੀ ਹੋਈ ਹੈ ਤੇ ਉਸ ਨੂੰ ਲੈ ਕੇ ਉਹਨਾਂ ਨੇ ਬਕਾਇਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਕਿਹਾ ਕਿ ਉਹ ਧਾਰਮਿਕ ਮਾਮਲਿਆਂ ਵਿੱਚ ਦਖਲ ਦੇਣਾ ਬੰਦ ਕਰੇ। ਪਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ Shiromani akalidal ਲਗਾਤਾਰ ਜਿਹੜਾ ਧਰਮ ਯੁੱਧ ਵੀ ਲਾਉਂਦਾ ਰਿਹਾ, ਧਾਰਮਿਕ ਮੁੱਦਿਆਂ ਨੂੰ ਲੈ ਕੇ ਲਗਾਤਾਰ ਉਹਨਾਂ ਦੀ ਵੀ ਕੋਸ਼ਿਸ਼ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਆਪਣਾ ਵੋਟ ਬੈਂਕ ਹੈ ਉਸ ਨੂੰ ਪੱਕਾ ਕੀਤਾ ਜਾਵੇ। ਤਾਂ ਹੁਣ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਵੀ ਇਸੇ ਰਾਹ ਉੱਤੇ ਪਈ ਨਜ਼ਰ ਆਉਂਦੀ ਹੈ। ਇਸ ਗੱਲ ਨੂੰ ਲੈ ਕੇ ਅਸੀਂ ਅੱਜ ਸਾਰੀ ਚਰਚਾ ਕਰਾਂਗੇ ਕਿ ਕਿਸ ਤਰ੍ਹਾਂ ਧਰਮ ਨੂੰ ਜਿਹੜਾ ਵਰਤਿਆ ਜਾ ਰਿਹਾ ਰਾਜਨੀਤੀ ਦੇ ਵਿੱਚ ਔਰ ਕਿਸ ਢੰਗ ਦੇ ਨਾਲ ਉਹ ਸਾਰੇ ਮੁੱਦੇ, ਚਾਹੇ ਉਹ ਗੁਰੂ ਸਾਹਿਬਾਨ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਵਰ੍ਹੇਗੰਢ ਹੋਵੇ ਔਰ ਇਸੇ ਤਰ੍ਹਾਂ ਹੀ ਨਾਲ ਜੇ ਹੋਰ ਕੋਈ ਧਾਰਮਿਕ ਸਮਾਗਮ ਹੁੰਦੇ ਆ, ਚਾਹੇ ਉਹ ਭਗਤ ਰਵਿਦਾਸ ਦਾ ਦਿਹਾੜਾ ਆਉਣ ਵਾਲਾ ਹੋਵੇ ਜਾਂ ਹੋਰ, ਤਾਂ ਉਹਨਾਂ ਸਾਰਿਆਂ ਨੂੰ ਲੈ ਕੇ ਕਿਸ ਤਰ੍ਹਾਂ ਉਹਨਾਂ ਦਾ ਰਾਜਨੀਤੀਕਰਨ ਕੀਤਾ ਜਾਂਦਾ ਹੈ, ਇਸ ਦੇ ਉੱਤੇ ਅਸੀਂ ਅੱਜ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਦਾ ਸਿੱਖ ਮਾਮਲਿਆਂ ਦੇ ਉੱਤੇ ਤੇ ਖਾਸ ਕਰਕੇ ਸਿੱਖ ਰਾਜਨੀਤੀ ਦੇ ਉੱਤੇ ਤੇ ਧਾਰਮਿਕ ਮਾਮਲਿਆਂ ਵਿੱਚ ਕਿਸ-ਕਿਸ ਤਰ੍ਹਾਂ Shiromani akalidal ਔਰ ਦੂਸਰੇ ਲੋਕ ਪਿਛਲੇ ਸਮੇਂ 'ਚ ਕਿਸ ਢੰਗ ਦੇ ਨਾਲ ਉਹਨੂੰ ਰਾਜਨੀਤੀ ਲਈ ਵਰਤਦੇ ਰਹੇ ਹੈ, ਉਹਨਾਂ ਦੇ ਬਾਰੇ ਉਹਨਾਂ ਦਾ ਇੱਕ ਆਪਣਾ ਅਧਿਐਨ ਹੈ, ਆਪਣਾ ਨਜ਼ਰੀਆ ਹੈ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਇਹ ਜੋ ਕੁਝ ਹੁਣ ਹੋ ਰਿਹਾ ਹੈ ਪੰਜਾਬ ਦੇ ਵਿੱਚ, ਇਸ ਨੂੰ ਉਹ ਕਿਸ ਤਰ੍ਹਾਂ ਦੇਖਦੇ ਆ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਜਿਸ ਢੰਗ ਨਾਲ ਇਸ ਧਾਰਮਿਕ ਮੁੱਦਿਆਂ ਨੂੰ ਲੈ ਕੇ ਵੱਖ-ਵੱਖ ਸਮਿਆਂ ਦੇ ਉੱਤੇ ਉਹਨਾਂ ਨੇ ਅਨੰਦਪੁਰ ਸਾਹਿਬ 'ਚ ਵਿਸ਼ੇਸ਼ ਸੈਸ਼ਨ ਵੀ ਕੀਤਾ, ਹੋਰ ਵੀ ਜਿਹੜੇ ਦਿਹਾੜੇ ਆਏ ਉਹਨਾਂ ਦੀ ਕੋਸ਼ਿਸ਼ ਹੋਈ ਕਿ ਉਹ ਸਰਕਾਰ ਵੱਲੋਂ ਮਨਾਏ ਜਾਣ। ਤਾਂ ਇਸ ਨੂੰ ਲੈ ਕੇ ਜਿਹੜਾ Shiromani ਕਮੇਟੀ ਤੇ ਸਰਕਾਰ ਦੇ ਵਿੱਚ ਵੱਖ-ਵੱਖ ਸਮੇਂ ਤਕਰਾਰ ਬਣਿਆ, ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਸ ਬਾਰੇ ਕੀ ਸੋਚਦੇ ਆ। ਇਹ ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਕਿਸ ਤਰ੍ਹਾਂ ਲੱਗਦਾ ਹੈ ਇਹ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ ਨੂੰ ਲੈ ਕੇ ਹੁਣ ਰਾਜਨੀਤੀ ਹੋ ਰਹੀ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਵੇਖੋ ਜਿਹੜੀ ਜਮਹੂਰੀਅਤ ਹੁੰਦੀ ਹੈ, ਜਿੱਥੇ ਵੋਟਾਂ ਦਾ ਸਿਲਸਿਲਾ ਹੁੰਦਾ ਹੈ, ਵੋਟ ਪੈ ਕੇ ਤੇ ਇੱਕ ਸਰਕਾਰ ਚੁਣੀ ਜਾਂਦੀ ਹੈ, ਤੇ ਉਹ ਉਹ ਸਰਕਾਰ ਨੂੰ ਜੋ ਚੁਣਨ ਵਾਲੇ ਹੁੰਦੇ ਆ, ਵੋਟਰ ਲਈ ਕੁਛ ਹੋਰ ਵੀ ਮੌਕੇ ਜੇ ਤੇ ਕੰਸੈਸ਼ਨ, ਹੋਰ ਲੁਭਾਣੇ ਜਿਹੜੇ ਸਲੋਗਨ ਹੈ ਜਾਂ ਇਹੋ ਜਿਹੇ ਨਿੱਕੇ ਮੋਟੇ ਕੀਤੇ ਜਾਂਦੇ ਆ। ਜਿਵੇਂ ਹੁਣ ਫਰਜ਼ ਕੀਤਾ ਵੀ ਕਈ ਥਾਵਾਂ ਤੇ ਟੈਲੀਵਿਜ਼ਨ ਦਿੱਤੇ ਜਾਂਦੇ, ਕਈ ਥਾਵਾਂ ਤੇ ਮਿਕਸੀਆਂ ਤੇ ਫਰਿੱਜ ਦੇ ਤੱਕ ਦੇ ਦਿੰਦੇ ਆ।
ਫਰਿੱਜ ਦਿੱਤੇ ਜਾਂਦੇ,
ਇਹਦੇ ਹੁਣ ਕੈਸ਼ ਵੀ ਹੁਣ ਕਈ ਪਾਰਟੀਆਂ ਦੇ ਰਹੀਆਂ ਸਾਰੀਆਂ, ਲਗਾਤਾਰ ਕੈਸ਼ ਵੱਡੀਆਂ ਪਾਰਟੀਆਂ ਜਿਹਨਾਂ ਕੋਲ ਕੈਸ਼ ਆ ਉਹ ਕੈਸ਼ ਦੇ ਰਹੀਆਂ, ਇਹ ਵੀ ਕਰਦੇ ਆ ਸਾਰਾ ਕੁਛ। ਪਰ ਨਾਲ ਨਾਲ ਹੁਣ ਇਹ ਧਰਮ ਦਾ ਵੀ ਵਰਤੋਂ ਹੁੰਦੀ ਹੈ, ਤੇ ਜਮਹੂਰੀਅਤ ਵਿੱਚ ਜਿਹੜਾ ਹੁੰਦਾ ਹੈ ਉਹਦੇ ਵਿੱਚ ਤਾਂ ਜਿਹੜੀ ਵੀ ਜਮਹੂਰੀਅਤ ਹੈ, ਜਿੱਥੇ ਵੋਟਾਂ ਦਾ ਨਿਜ਼ਾਮ ਹੈ, ਉੱਥੇ ਕਿਸੇ ਇਸ਼ੂ ਤੇ ਕਿਸੇ ਮੁੱਦੇ ਤੇ ਚੋਣ ਹੋਣੀ ਚਾਹੀਦੀ ਹੈ, ਮੁੱਦੇ ਦੀ ਗੱਲ ਹੋਣੀ ਚਾਹੀਦੀ ਹੈ, ਉੱਥੇ ਧਰਮ ਦੀ ਇੰਨੀ ਘੱਟ ਹੋਣੀ ਚਾਹੀਦੀ ਹੈ। ਧਰਮ ਦੀ ਇਹ ਠੀਕ ਹੈ, ਧਰਮ ਦਾ ਮਤਲਬ ਇਹ ਹੈ ਵੀ ਜਦੋਂ ਕੋਈ ਧਰਮ ਨਿਰਪੇਖਕ ਦੇਸ਼ ਹੈ, ਜਿਵੇਂ ਸੈਕੂਲਰ ਦੇਸ਼ ਹੈ ਕੋਈ ਸਾਡਾ ਇੰਡੀਆ, ਉੱਥੇ ਤਾਂ ਫਿਰ ਤੁਹਾਨੂੰ ਇਹ ਮੰਨਣਾ ਹੀ ਪਊਗਾ ਕਿ ਨਾ ਸਾਰਾ ਵੀ ਤੁਸੀਂ ਮੁੱਦਿਆਂ ਦੀ ਗੱਲ ਕਰੋ, ਹਰ ਧਰਮ ਦੇ ਰਿਸਪੈਕਟ ਕਰੋ, ਹਰ ਧਰਮ ਦੀ ਇੱਜ਼ਤ ਹੋਵੇ, ਕਿਸੇ 'ਚ ਦਖਲਅੰਦਾਜ਼ੀ ਸਰਕਾਰੀ ਨਾ ਹੋਵੇ ਕਿਸੇ ਧਰਮ 'ਚ, ਇਹ ਇਹ ਹੁੰਦਾ ਸਾਰਾ। ਤੇ ਹਰ ਧਰਮ ਵੱਡਾ ਹੋਵੇ, ਉਹਦਾ ਫਿਰਕਾ ਕਿਸੇ ਧਰਮ ਨੂੰ ਮੰਨਣ ਵਾਲਾ ਛੋਟਾ ਹੋਵੇ, ਉਹਨਾਂ ਨੂੰ ਬਰਾਬਰ ਦਾ ਉਸ ਲੈਵਲ ਦਾ ਰੁਤਬਾ ਦਿੱਤਾ ਜਾਣਾ ਚਾਹੀਦਾ। ਅਸਲ ਵਿੱਚ ਬਣਦੀ ਤਾਂ ਸੈਕੂਲਰ ਸਟੇਟ ਦੀ ਇਹ ਗੱਲਬਾਤ ਹੈ, ਪਰ ਸਾਡੇ ਇਹ ਮੁੱਦਿਆਂ ਦੀ ਕਦੇ ਗੱਲ ਨਹੀਂ ਹੁੰਦੀ। ਸਾਡੇ ਹਮੇਸ਼ਾ ਹੀ ਹੁੰਦੀ ਹੈ, ਪਹਿਲਾਂ ਤੋਂ ਹੀ ਇਹ ਹੈ। ਪਹਿਲੀ ਗੱਲ ਤਾਂ ਇਹ ਵੀ ਇਹ ਇੰਡੀਅਨ ਸਬ ਕੰਟੀਨੈਂਟ ਪਹਿਲਾਂ ਹੀ ਦੋ ਹਿੱਸਿਆਂ 'ਚ ਬਣ ਗਿਆ, ਇਹਦੇ ਤੋਂ ਇੱਕ ਧਾਰਮਿਕ ਲੈਵਲ ਤੇ ਹੀ ਸਾਰਾ ਆਜ਼ਾਦੀ ਤੋਂ ਪਹਿਲਾਂ ਪੰਦਰਾਂ ਵੀਹ ਸਾਲ ਧਰਮ ਲੈਵਲ ਤੇ, ਫਿਰ ਨੇੜੇ ਆ ਕੇ ਤਾਂ ਧਰਮ ਦੇ ਨਾਂ ਤੇ ਇਹਦੀ ਵੰਡ ਹੋਈ ਹੈ,
ਧਰਮ ਦੇ ਨਾਂ ਤੇ ਰਾਜਨੀਤੀ ਹੁੰਦੀ ਰਹੀ।
ਧਰਮ ਨਾਂ ਤੇ ਰਾਜਨੀਤੀ ਹੋ ਗਿਆ। ਸਾਡਾ ਸਾਡਾ ਫਿਰਕਾ ਪ੍ਰਸਤੀ ਦਾ ਕਾਫੀ ਮਾਹੌਲ ਹੈ। ਧਰਮ ਲੋਕ ਲੋਕ ਵੀ ਫਿਰ ਅਸੀਂ ਕੋਈ ਇਲੈਕਸ਼ਨ, ਅਸੀਂ ਕੋਈ ਉਸ ਕਿਸਮ ਦੀ ਡੈਮੋਕ੍ਰੇਸੀ ਨੂੰ ਜਨਮ ਤਾਂ ਦਿੱਤਾ ਨਹੀਂ, ਜਿਵੇਂ ਯੂਰਪ ਦੀਆਂ ਡੈਮੋਕ੍ਰੇਸੀਆਂ ਸਾਰੀਆਂ, ਉੱਥੇ ਤਾਂ ਉਹਨਾਂ ਨੇ ਜਨਮ ਪੈਦਾ ਹੋਈਆਂ, ਉੱਥੇ ਉੱਥੇ ਤਾਂ ਰਾਈਟਸ ਤੋਂ ਗੱਲ ਚੱਲੀ, ਕਦੇ ਥੋੜ੍ਹੇ ਬਹੁਤੇ ਲੈਂਦੇ ਲੈਂਦੇ ਫਿਰ ਉਹਨਾਂ ਨੇ ਬਿਲਕੁਲ ਇਹ ਧਰਮ ਨੂੰ ਪੋਪ ਪੋਪ ਨੂੰ ਖਾਸ ਕਰਕੇ ਕ੍ਰਿਸਚੀਅਨਿਟੀ ਦੇ ਜਿਹੜੇ ਸੀਗਾ ਉੱਥੇ ਪਹਿਲਾਂ ਗੱਲਬਾਤ, ਉਹਨੂੰ ਪਿੱਛੇ ਕਰਕੇ ਤੇ ਫਿਰ ਹੁਣ ਮੁੱਦਿਆਂ ਦੀ ਰਾਜਨੀਤੀ ਤੇ ਚੋਣਾਂ ਕਰਨ ਲੱਗ ਗਏ ਹੈ। ਪਰ ਸਾਡੇ ਤਾਂ ਟਰਾਂਸਫਰ ਆਫ ਪਾਵਰ ਹੋਈ ਆ, ਸਾਡੇ ਤਾਂ ਸੰਤਾਲੀ ਦੇ ਵਿੱਚ ਉਹਨਾਂ ਨੇ ਦੋ ਧਿਰਾਂ ਨੂੰ, ਮੁਸਲਿਮ ਲੀਗ ਤੇ congress ਨੂੰ ਦੇ ਗਏ ਆ ਪਾਵਰ, ਤੇ ਮੁਸਲਿਮ ਲੀਗ ਨੇ ਤਾਂ ਉੱਥੋਂ ਪਾਕਿਸਤਾਨ ਤੋਂ ਉਹਦੇ ਥੋੜ੍ਹੇ ਜਿਹੇ ਸਾਲਾਂ ਬਾਅਦ ਇਸਲਾਮਿਕ ਸਟੇਟ ਬਣ ਗਿਆ ਧਰਮ ਦੇ ਨਾਂ ਤੇ ਹੀ, ਤੇ ਉਹ ਵੋਟਾਂ ਵਾਟਾਂ ਦਾ ਭਾਵੇਂ ਪ੍ਰਪੰਚ ਉੱਥੇ ਵੀ ਚੱਲੀ ਜਾਂਦਾ, ਪਰ ਉਹ ਇਸਲਾਮਿਕ ਸਟੇਟ ਲੈਵਲ ਤੇ ਹੀ ਗੱਲਬਾਤ ਹੈ। ਤੇ ਸਾਡੇ ਵੀ ਉਹ ਧਰਮ ਦਾ ਹੌਲੀ ਹੌਲੀ ਜਿਹੜਾ ਪਕੜ ਹੈ ਜਾਂ ਉਹਦਾ ਜਿਹੜਾ ਪ੍ਰਭਾਵ ਹੈ ਉਹ ਵੱਧਦਾ ਹੀ ਗਿਆ, ਘਟਿਆ ਨਹੀਂ। ਮੁੱਦੇ ਸਾਡੇ ਵੀ ਪਿੱਛੇ ਰਹਿ ਗਏ ਆ। ਤੇ ਇੱਥੇ ਵੀ ਹੁਣ ਪਾਕਿਸਤਾਨ ਲੈਵਲ ਤੇ ਸਾਰਾ ਕੁਛ
ਨਹੀਂ, ਆਪਾਂ ਸਿੱਧੂ ਸਾਹਿਬ ਜੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਪੰਜਾਬ 'ਚ ਹੁਣ akalidal ਸ਼ੁਰੂ ਤੋਂ ਹੀ ਲਗਾਤਾਰ ਉਹਨੇ ਧਰਮ ਨੂੰ ਤੇ ਰਾਜਨੀਤੀ ਨੂੰ ਜੋੜ ਕੇ ਰੱਖਿਆ। ਉਹ ਕਹਿੰਦਾ ਵੀ ਹੈ ਕਿ ਸਾਡਾ ਜਿਹੜੀ ਰਾਜਨੀਤੀ ਦੀ ਸੇਧ ਹੈ ਉਹ ਸਾਨੂੰ ਧਰਮ ਤੋਂ ਮਿਲਦੀ ਹੈ। ਤਾਂ ਸੋ ਇਸ ਸਾਰੇ ਮਾਮਲੇ ਨੂੰ ਲੈ ਕੇ ਹੁਣ ਜਿਸ ਢੰਗ ਦੇ ਨਾਲ ਹਾਕਮ ਧਿਰ ਜਿਹੜੀ ਹੈ, ਹਾਕਮ ਧਿਰ ਜਿਹੜੀ ਆਮ ਆਦਮੀ ਪਾਰਟੀ, ਉਹ ਵੀ ਉਸੇ ਰਾਹ ਪਈ ਹੋਈ ਹੈ।
ਹਾਂ, ਇਹ ਇਹ ਜਿਹੜੀ ਹੈ ਦੇਖੋ, ਇਹਨਾਂ ਨੇ ਸਾਰਿਆਂ ਨੇ ਇੱਥੇ congress ਨੇ ਵੀ ਇੱਥੇ ਧਰਮ ਦੀਆਂ ਗੱਲਾਂ ਕੀਤੀਆਂ, ਕਦੇ ਉਲਟਾ ਕੀਤੀਆਂ। ਜਿਵੇਂ ਹੁਣ darbarsahib ਉੱਤੇ ਫੌਜੀ ਹਮਲਾ ਵੀ ਉਹ ਧਰਮ ਨਾਲ ਹੀ ਜੁੜਦਾ ਜੁੜਦਾ ਸੀ, ਉਦੋਂ ਪਿੱਛੋਂ ਦੇਸ਼ ਦੀ ਰਾਜਨੀਤੀ ਸਾਰੀ ਬਦਲੀ ਹੈ। ਤੇ ਪਰ ਅਕਾਲੀਆਂ ਨੇ ਵੀ ਮੋਰਚਾ darbarsahib ਤੋਂ ਹੀ ਲਾਉਣਾ ਹੁੰਦਾ ਸੀ ਉਹਨਾਂ ਨੇ, ਤੇ ਇਸੇ ਕਰਕੇ akalidal ਦਾ ਕਿੰਨਾ ਚਿਰ ਦਾ ਰੌਲਾ ਤਾਂ ਇਹੀ ਪੈਂਦਾ ਰਿਹਾ ਵੀ ਇਹ ਤੁਸੀਂ ਤੁਸੀਂ ਦੋ ਤੁਸੀਂ ਦੋ ਕਿਸਮ ਦੇ ਕੰਸਟੀਟਿਊਸ਼ਨ akalidal ਨੇ ਰੱਖਣੇ ਪਏ, ਸੰਵਿਧਾਨ ਆਪਦੇ ਬਣਾ ਕੇ ਰੱਖੇ ਦੋ ਕਿਸਮ ਦੇ, ਇਹ ਧਰਮ ਦੀਆਂ ਵੋਟਾਂ ਲਈ ਤੇ ਇੱਕ ਦੂਜੀਆਂ ਵੋਟਾਂ ਲਈ, ਅੱਡੋ ਅੱਡ ਦੋ ਕਿਸਮ ਦੇ ਇਲੈਕਸ਼ਨ ਕਮਿਸ਼ਨ ਨੂੰ ਇਹ ਭੇਜਦੇ ਰਹੇ ਸਾਰੇ। ਉਹਦਾ ਤਾਂ ਕੇਸ ਕੋਰਟ ਤੱਕ ਗਿਆ ਵਾ ਸਾਰਾ। ਤੇ ਇਹ ਸਾਰਾ ਜਿਹੜਾ ਇਹ ਜਿਹੜਾ ਧਰਮ ਨੂੰ ਵਰਤਣਾ ਹੈ ਨਾ, ਸਾਡੇ ਇਹ ਪੂਰਾ ਵਰਤਿਆ ਗਿਆ ਸਾਰਾ ਕਾਫੀ ਦੇਰ ਦਾ। ਹੁਣ sgpc ਦੇ ਦੇ ਨਾਲ ਧਰਮ ਤੇ ਸਾਡਾ ਧਰਮ ਤੇ ਸਿਆਸਤ ਇੱਕ ਹੈ, ਠੀਕ ਹੈ, ਇੱਕ ਹੈ, ਪਰ ਉਹਦੇ ਉੱਤੇ ਚਾਹੀਦੇ ਤਾਂ ਫਿਰ ਧਰਮ ਦਾ ਮਤਲਬ ਇਹ ਆ ਵੀ ਸਿਆਸਤ ਧਰਮ ਤੋਂ ਸੇਧ ਲਵੇ ਤੇ ਉਹਦੇ ਤੇ ਧਰਮ ਵਾਲੇ ਐਥਿਕਸ, ਧਰਮ ਵਾਲੀ ਸਾਰੀ ਗੱਲ ਲਾਗੂ ਹੋਵੇ। ਪਰ ਇੱਥੇ ਉਲਟਾ ਹੋਇਆ ਵੀ ਸਿਆਸਤ ਅੱਗੇ ਆ ਗਈ ਹੈ ਵੱਧ ਕੇ, ਉਹਦਾ ਕੰਟਰੋਲ ਧਰਮ ਦੇ ਉੱਪਰ ਹੋ ਗਿਆ, ਉਹਦਾ ਕੰਟਰੋਲ ਧਰਮ ਦੇ ਉੱਪਰ ਹੋ ਗਿਆ ਜ਼ਿਆਦਾ। ਤੇ akalidal ਦੇ ਉੱਤੇ ਤਾਂ ਬੜੇ ਸਾਲਾਂ ਦਾ sgpc ਦੇ ਉੱਤੇ
ਕਹਿਣ ਤੋਂ ਭਾਵ ਹੈ ਸਿਆਸਤ ਧਰਮ ਦੇ ਉੱਤੇ ਭਾਰੂ ਹੋ ਗਈ ਹੈ।
ਭਾਰੂ ਹੋ ਗਏ, ਬਹੁਤ ਜ਼ਿਆਦਾ ਦੇਰ ਦੀ ਭਾਰੂ ਹੋ ਗਈ ਹੈ। ਇਹ ਭਾਰੂ ਹੋਣ ਕਰਕੇ ਹੁਣ sgpc ਤਾਂ ਕਿੰਨੇ ਚਿਰ ਦੀ ਹੈ, ਜਦੋਂ ਦੀ ਵੇਖੋ sgpc ਨੇ ਜਦੋਂ ਦੀ ਉੱਨੀ ਸੌ ਪੱਚੀ ਦਾ ਐਕਟ ਬਣਿਆ ਤੇ ਉਦੋਂ ਪਿੱਛੋਂ ਸਾਰਾ ਸਿੱਧੇ ਸਿੱਧਾ ਇੱਕ ਪੋਲੀਟੀਕਲ ਪਾਰਟੀ ਦੇ ਥੱਲੇ ਰਹੀ ਹੈ ਅਕਾਲੀ ਦਾ sgpc ਉਸੇ ਦੇ ਕੰਟਰੋਲ 'ਚ ਰਹੀ ਹੈ। congress ਨੇ ਕਿਸੇ ਵੇਲੇ ਖੋਹਣ ਦੀ ਕੋਸ਼ਿਸ਼ ਕੀਤੀ ਕੰਟਰੋਲ, ਪਰ ਨਹੀਂ ਖੋਹ ਸਕੇ, ਤਾਂ ਫਿਰ ਕੰਟੀਨਿਊਸਲੀ ਇਸੇ ਲੈਵਲ ਤੇ ਹੀ ਰਹੇ। ਨਾਲੇ ਰੀਜਨਲ ਪਾਰਟੀ ਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ akalidal ਲਈ ਜਿਹੜਾ ਭਾਰੂ ਹੋਣਾ ਵੀ sgpc ਤੇ ਸੌਖਾ ਸੀਗਾ, ਇਹ ਰਹੇ ਆ ਸਾਰੀ ਗੱਲ ਤੇ। ਹੁਣ ਇਹਨਾਂ ਨੇ ਦੇਖੋ ਵੋਟ ਬੈਂਕ ਦੀ ਆਪਾਂ ਰਾਜਨੀਤੀ ਕਰੀਏ, ਇਹ ਹੋਵੇ ਜਿਹੜੀ, ਤੁਸੀਂ ਦੇਖੋ akalidal ਨੇ ਬਰਗਾੜੀ ਜਿਹੜਾ ਉਹ ਇਨਸੀਡੈਂਟ ਹੋਇਆ ਸਾਰਾ, ਬਰਗਾੜੀ ਦੀ ਘਟਨਾ ਹੋਈ, ਉਹ ਵੀ ਵੋਟ ਬੈਂਕ, ਹਾਂ ਉਹ ਵੀ ਬੇਅਦਬੀ ਦਾ ਮਾਮਲਾ ਇਸੇ ਕਰਕੇ ਹੋਇਆ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਬੁਰਜ ਬੁਰਜ ਤੋਂ ਬੁਰਜ ਪਿੰਡ ਤੋਂ ਚੋਰੀ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਤੇ ਉਹ ਜੂਨ ਪਹਿਲੀ ਦੀ ਗੱਲ ਹੈ, ਤੇ ਅਕਤੂਬਰ ਪੰਦਰਾਂ ਨੂੰ ਫਿਰ ਕੋਟਕਪੂਰਾ ਚੌਂਕ ਵਿੱਚ ਗੋਲੀ ਚੱਲੀ ਆ।
ਬੇਅਦਬੀ ਬੇਅਦਬੀ ਮਾਮਲਾ।
ਸਾਢੇ ਚਾਰ ਮਹੀਨੇ ਇਹ ਰੇੜਕਾ ਹੁੰਦਾ ਰਿਹਾ, ਜਿਹਦੇ ਵਿੱਚ ਅਹ ਉਹਨਾਂ ਦੀ ਕੋਸ਼ਿਸ਼ ਸੀ, ਜਿਹੜੇ ਕਈ ਪਤਾ ਨਹੀਂ ਕਿਹਦੀ ਸਲਾਹ ਸੀ, ਜਿਵੇਂ ਕਿਸੇ ਕੰਪਨੀਆਂ ਦੀ ਸਲਾਹ ਹੋਵੇ ਬਾਹਰੋਂ, ਇੱਥੇ ਧਰਮ ਦਾ ਤਾਂ ਪਤਾ ਵਾਲਿਆਂ ਨੂੰ ਸਾਰਾ ਹੁੰਦਾ। ਤੇ ਉਹਨਾਂ ਨੇ ਕੀ ਕੀਤਾ ਵੀ ਜਿਹੜਾ ਬਾਬੇ ਬਾ ਸਰਸਾ ਵਾਲਾ ਸੀਗਾ ਬਾਬਾ, ਉਹਦੇ ਜਿਹੜੇ ਫਾਲੋਅਰ ਆ ਉਹ ਸਾਰੇ ਬੈਕਵਰਡ ਤੇ ਐਸਸੀ ਤੇ ਐਸਟੀ ਤੇ ਐਸਸੀ ਤੇ ਬੈਕਵਰਡ ਕਲਾਸਿਸ ਦੇ ਲੋਕ ਸੀ ਬਹੁਤੇ ਜਾਤੀ ਉਹਨਾਂ ਦੇ। ਇਸ ਕਰਕੇ ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਬਾਬੇ ਨੂੰ ਥੋੜ੍ਹਾ ਜਿਹਾ ਖੁਸ਼ ਰੱਖੀਏ, ਬਾਬੇ ਦੇ ਫਾਲੋਅਰ ਜਿਹੜੇ ਸੀਗੇ ਏਰੀਏ ਦੇ ਵਿੱਚ ਉਹਨਾਂ ਨੂੰ ਖੁਸ਼ ਰੱਖੀਏ। ਉਹਦੇ ਵਿੱਚ ਸਾਰਾ ਕੁਝ ਪਤਾ ਹੀ ਹੈ, ਹੁਣ ਜ਼ਿਆਦਾ ਆਪਾਂ ਡਿਟੇਲ ਨਹੀਂ ਇਹਦੇ ਜਾਂਦੇ, ਵੀ ਉਹਦੇ 'ਚ ਬਾਬੇ ਨੂੰ ਮਾਫ ਵੀ ਕੀਤਾ ਤੇ ਪਿਛ ਤੇ ਉਸ ਨੂੰ ਅਕਾਲ ਤਖਤ ਤੋਂ ਮਾਫੀ ਵੀ ਦਵਾਈ ਗਈ, ਸਾਰਾ ਕੁਝ ਕੀਤਾ। ਫਿਰ ਬਾਬੇ ਨੇ ਬਾਬੇ ਦੀ ਪਿਕਚਰ ਵੀ ਚਲਾਈ ਗਈ ਮੈਸੇਂਜਰ ਆਫ ਗੋਡ, ਤੇ ਇਹ ਸਾਰਾ ਕੁਝ ਕਰਵਾਇਆ। ਫਿਰ ਉੱਥੋਂ ਉੱਥੋਂ ਤੱਕ ਵੀ ਗੋਲੀ ਚਲਾਉਣ ਤੱਕ ਵੀ ਨੌਬਤ ਆ ਗਈ। ਫਿਰ ਉਹਦਾ ਜਿਹੜਾ ਇਹ ਜਿਹੜਾ ਵੋਟ ਬੈਂਕ ਬਣਾਉਣ ਦਾ ਪ੍ਰਸੰਗ ਸੀਗਾ, ਤੇ ਇਹਦੇ ਉੱਤੇ ਤੁਸੀਂ ਇਹ ਦੇਖੋ ਵੀ ਕਿੰਨੇ ਸਾਲ ਹੋ ਗਏ akalidal ਹਾਰਦੇ ਨੂੰ। ਇਹ ਪੰਦਰਾਂ ਦਾ ਇਨਸੀਡੈਂਟ ਹੋਇਆ, ਦਸ ਸਾਲ ਹੋ ਗਏ ਤਕਰੀਬਨ, ਦਸ ਸਾਲਾਂ ਤੋਂ ਉਹਨਾਂ ਦੀ ਕੋਈ ਪੋਜੀਸ਼ਨ ਨਹੀਂ ਬਣ ਰਹੀ, ਇੰਨਾ ਪਿੱਛੇ ਚਲੇ ਗਏ ਆ। ਤੇ ਇਸ ਪਰ ਇਸ ਬਰਗਾੜੀ ਵਾਲੇ ਕੇਸ ਉੱਤੇ congress ਨੇ ਵੀ ਜੇ politics ਕੀਤੀ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਵੀ ਅਸੀਂ ਹੁਣ ਸਹੁੰ ਚੁੱਕੀ ਗੁਟਕੇ ਤੇ, ਤੇ ਵੀ ਮੈਂ ਤਾਂ ਹੁਣ ਜਾ ਕੁਛ ਦਿਨਾਂ 'ਚ ਹੀ ਫੜ ਲਾਂਗੇ। ਉਦੋਂ ਪਿੱਛੋਂ ਬਾਈ ਦੇ ਵਿੱਚ, ਇਹ ਸਤਾਰਾਂ 'ਚ ਹੋਇਆ, ਬਾਈ ਦੋ ਹਜ਼ਾਰ ਬਾਈ ਦੇ ਵਿੱਚ ਫਿਰ ਇਹਨਾਂ ਨੇ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ ਕਿਹਾ ਵੀ ਦੋ ਕੁਛ ਹਫ਼ਤਿਆਂ 'ਚ ਅਸੀਂ ਸਾਰਾ ਉਹਨਾਂ ਜਿਹੜੇ ਦੋਸ਼ੀ ਆ ਬਰਗਾੜੀ ਵਾਲੇ, ਅਸੀਂ ਹੁਣ ਉਹਨਾਂ ਨੂੰ ਸਜ਼ਾ ਦੇਵਾਂਗੇ। ਇਹਨਾਂ ਨੇ ਵੀ ਨਹੀਂ ਕੁਛ ਕੀਤਾ। ਪਰ ਇਹਨਾਂ ਨੇ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਲਗਾਤਾਰ ਧਾਰ ਉਹ ਉੱਥੋਂ ਫਾਇਦਾ ਬਹੁਤ ਮਿਲਿਆ, ਅਸੀਂ ਇੰਨੇ ਚਿਰ ਚ ਕਰ ਦਿਆਂਗੇ, ਛੇਤੀ ਕਰ ਦਿਆਂਗੇ, ਤੇ ਇੰਨੀ ਵੱਡੀ ਜਿੱਤ ਵੀ ਹੋਈ। ਇੱਕ ਸੌ ਸਤਾਰਾਂ ਚੋਂ ਤੁਸੀਂ ਬਾਨਵੇਂ ਸੀਟਾਂ ਲੈ ਗਏ ਹੋ।
ਅੱਛਾ, ਇਹ ਇਸੇ ਕਰਕੇ ਹੁਣ ਧਾਰਮਿਕ ਮੁੱਦਿਆਂ ਨੂੰ ਲਗਾਤਾਰ ਚੱਕ ਰਹੇ ਆ। ਜਿਵੇਂ ਜਿਵੇਂ ਇਹਨਾਂ ਨੇ ਅਨੰਦਪੁਰ ਸਾਹਿਬ ਅਸੈਂਬਲੀ ਕੀਤੀ, ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਉਹਨਾਂ ਦੀ ਸ਼ਹੀਦੀ ਦਿਵਸ ਨੂੰ, ਸਾਰਾ ਸਰਕਾਰੀ ਵੱਡੇ ਵੱਡੇ ਇਸ਼ਤਿਹਾਰ ਦਿੱਤੇ। ਇਸ਼ਤਿਹਾਰਾਂ ਤੇ ਤਾਂ ਵੈਸੇ ਹੀ ਆਮ ਆਦਮੀ ਪਾਰਟੀ ਬਹੁਤ ਖਰਚ ਕਰਦੀ ਹੈ। ਜਿਹੜਾ ਹੁਣ ਜਿਹੜੇ ਸਰਕੂਲ ਸਰ ਚੱਲ ਰਹੀਆਂ ਸੋਸ਼ਲ ਮੀਡੀਆ ਉੱਤੇ ਵੀਡੀਓ ਬੜੇ ਜ਼ੋਰ ਸ਼ੋਰ ਨਾਲ ਵੀ ਇਹਨਾਂ ਨੇ ਦੋਸ਼ ਲਾਉਂਦੇ ਆ ਕਈ ਆਰ ਟੀ ਆਈ ਐਕਟਿਵਿਸਟ ਵੀ ਇੱਥੇ ਸੱਤ ਸੌ ਪਚਾਸੀ ਕਰੋੜ ਦੋ ਸਾਲਾਂ ਵਿੱਚ ਦੀ ਇਹਨਾਂ ਨੇ ਇਸ਼ਤਿਹਾਰਾਂ ਤੇ ਲਾਇਆ। ਇਸ਼ਤਿਹਾਰ ਕਰਨਾਟਕਾ 'ਚ ਬਹੁਤ ਜਾਂਦੇ ਰਹੇ ਆ ਜਿੱਥੇ ਕਿ ਲੋੜ ਨਹੀਂ ਹੈ। ਤਾਂ ਸੋ ਇਹ ਇਹ ਸਾਰਾ ਕੁਝ ਕਰਦੇ ਆ, ਪਰ ਪਬਲਿਸਿਟੀ ਇਸੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਅਨੰਦਪੁਰ ਸਾਹਿਬ ਇਹਨਾਂ ਨੇ ਅਸੈਂਬਲੀ ਸੈਸ਼ਨ ਕੀਤਾ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ। ਉਦੋਂ ਪਿੱਛੋਂ ਫਿਰ ਉਸੇ ਲੜੀ ਦੇ ਵਿੱਚ ਹੀ ਇਹਨਾਂ ਨੇ ਕੀ ਕੀਤਾ ਵੀ ਸਤਾਈ ਦੇ ਇਲੈਕਸ਼ਨ ਆ ਰਹੇ ਆ, ਹੁਣ ਇੱਥੇ ਤਿੰਨ ਸੌ ਜਿਹੜੇ ਅਠਾਈ ਸਰੂਪ ਹੈ ਉਹ ਕਾਫੀ ਦੇਰ ਦਾ ਰੌਲਾ ਪੰਜ ਛੇ ਸਾਲ ਦਾ ਚੱਲੀ ਜਾਂਦਾ ਉਹਦਾ, ਵੀ ਅਸੀਂ ਉਹਦੇ ਤੇ ਐਫ ਆਈ ਆਰ ਦਰਜ ਕਰਾਤੀ, S I T investigation special investigation team ਬਣਾਤੀ। ਤੇ ਉਸ ਕਰਕੇ ਉਹ ਟੀਮ ਨੇ ਜਾ ਕੇ ਜਿਹੜਾ ਇੱਥੇ ਤੁਸੀਂ ਡੇਰੇ ਦੀ ਗੱਲ ਕੀਤੀ ਹੈ, ਉਸ ਡੇਰੇ 'ਚ ਸਪੈਸ਼ਲ ਪੁਲਿਸ ਗਈ ਤੇ ਉੱਥੇ ਰਿਐਕਸ਼ਨ ਵੀ ਹੋਇਆ ਜ਼ਿਆਦੇ ਲੋਕਾਂ ਨੇ ਵੀ ਉਹ ਜਿਹੜੇ ਉੱਥੇ ਡੇਰੇ ਦੇ ਵਿੱਚ ਸਰੂਪ ਹੈ ਉਹ ਉੱਥੇ ਕੋਤਰੀ ਖੁੱਲਦੀ ਰਹਿੰਦੀ ਹੈ, ਇੱਕ ਸੌ ਇੱਕ ਦੇ ਤਾਂ ਪਾਠ ਹੁੰਦੇ ਰਹਿੰਦੇ ਆ, ਤੇ ਬਾਕੀ ਜਿਹੜਾ ਸਿਕਸਟੀ ਏਟ ਅਠਾਹਠ ਜਿਹੜੇ ਸਰੂਪ ਹੈ ਉਹ ਉੱਥੇ ਥੋੜ੍ਹੇ ਜਿਹੇ ਹੋਰ ਐਕਸਟਰਾ ਰੱਖੇ ਵੀ ਆ ਤਾਂ ਕਿ ਲੋੜ ਪੈਣ ਤੇ ਉਹ ਪਾਠ 'ਚ ਕਰਨ ਦੇ ਲਈ ਲੋੜ ਪੈ ਜੇ ਤਾਂ ਕਦੇ। ਤੇ ਇਸ ਕਰਕੇ ਫਿਰ ਇਹਨਾਂ ਨੇ ਸਾਰੇ ਇੱਕ ਸੌ ਉਣਹੱਤਰ ਚੀਫ ਮਿਨਿਸਟਰ ਨੇ ਮਾਘੀ ਦੇ ਮੇਲੇ ਤੇ ਕੁਛ ਤਾਂ ਅਨਾਉਂਸ ਕਰਨਾ ਸੀ ਲੋਕਾਂ ਦੀ ਖੱਟਣ ਲਈ ਬੱਲੇ ਬੱਲੇ, ਤੇ ਉਸਨੇ ਉਹ ਇਹੀ ਕਰਤਾ ਵੀ ਅੱਛਾ ਜੀ ਲੱਭ ਲਿਆ ਇੱਕ ਸੌ ਉਣਹੱਤਰ ਅਸੀਂ ਸਰੂਪ, ਤੇ ਅਸੀਂ ਹੁਣ ਉੱਥੋਂ ਇਕੱਠੇ ਉੱਥੋਂ ਲਿਜਾ ਕੇ ਤੇ darbarsahib ਜਾ ਕੇ ਅਸੀਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਮੈਂ ਉੱਥੇ ਜਾ ਕੇ ਪਹੁੰਚਾ ਦਿਆਂਗੇ, ਅਸੀਂ ਤਾਂ ਪ੍ਰਾਪਤੀ ਨਹੀਂ ਸਾਡੀ, ਇਹ ਤਾਂ ਸਾਡੀ ਸੇਵਾ ਹੈ। ਇਸ ਕਿਸਮ ਦਾ ਜਿਹੜਾ ਚੀਫ ਮਿਨਿਸਟਰ ਭਗਵੰਤ ਮਾਨ ਨੇ ਉੱਥੇ ਭਾਸ਼ਣ ਦਿੱਤਾ। ਹੁਣ ਇਹ ਸਾਨੂੰ ਪਤਾ ਲੱਗਿਆ ਵੀ ਇਹ ਇਹ ਪਿੱਛੋਂ ਇਹ ਸਾਰਾ ਕੁਝ ਗਲਤੀ ਨਿਕਲਿਆ ਆ ਸਾਰਾ। ਉਹ ਸਾਰਾ ਉਹਨਾਂ ਨੇ ਉੱਥੋਂ ਦੀ ਮੈਨੇਜਮੈਂਟ ਨੇ ਕਿਹਾ, ਈਵਨ ਸੁਖਬੀਰ ਬਾਦਲ ਨੇ ਵੀ ਕਿਹਾ, ਉੱਥੇ ਜਾ ਕੇ ਆਇਆ ਉਸ ਡੇਰੇ 'ਚ ਤੇ ਉੱਥੇ ਉੱਥੇ ਜਾ ਕੇ ਉਹਨੇ ਕਿਹਾ ਵੀ ਭਾਈ ਇਹ ਇੱਥੇ ਇੱਥੇ ਤਾਂ ਕੋਈ ਚੀਜ਼ ਨਹੀਂ ਹੈ ਨਵੀਂ ਇਸ ਤਰੀਕੇ ਦੀ ਲਿਆਂਦੀ। ਉਹ ਸਰੂਪ ਜਿਹੜੇ ਹੈ ਉਹ ਜਦੋਂ ਜਦੋਂ ਦੋ ਹਜ਼ਾਰ ਅੱਠ ਦੇ ਵਿੱਚ sgpc ਦੀ ਮੋਨੋਪੋਲੀ ਹੋਇਆ ਵੀ ਹੋਰ ਕੋਈ ਛਾਪ ਨਹੀਂ ਸਕਦਾ ਸੀ। ਪਹਿਲਾਂ ਜਵਾਹਰ ਸਿੰਘ ਭਾਈ ਜਵਾਹਰ ਸਿੰਘ ਭਾਈ ਚਤਰ ਸਿੰਘ ਇਹ ਛਾਪਦੇ ਹੁੰਦੇ ਸੀ, ਉਹਨਾਂ ਨੂੰ ਰੋਕਣ ਲਈ ਤਾਂ ਇਹ ਸਾਰਾ ਮੋਨੋਪੋਲੀ ਕੀਤੀ ਸੀਗੀ। ਤੇ ਕੁਝ ਸਰੂਪ ਤਾਂ ਦੋ ਹਜ਼ਾਰ ਸੱਤ ਤੋਂ ਪਹਿਲਾਂ ਦੇ ਆ, ਅੱਠ ਤੋਂ ਪਹਿਲਾਂ ਦੇ ਆ, ਕੁਝ ਬਾਅਦ ਦੇ ਆ, ਸਾਰਾ ਰਲਿਆ ਮਿਲਿਆ, ਕੁਝ sgpc ਤੋਂ ਲੈ ਕੇ ਗਏ, ਕੁਝ ਉਹਨਾਂ ਕੋਲ ਪਹਿਲਾਂ ਦੇ ਹੀ ਆ।
ਉਹ ਇਹ ਸਾਰਾ ਕੁਛ ਕਹਿ ਤਾ ਵੀ ਹਾਂ ਜੀ ਅਸੀਂ ਲੱਭ ਲਏ ਆ, ਇਹ ਸਾਰੀ ਪਬਲਿਸਿਟੀ ਲੈਣ ਦੀ ਗੱਲਬਾਤ ਹੈ, ਇਲੈਕਸ਼ਨ ਸਟੰਟ ਹੈ। ਜੇ ਸੁਖਬੀਰ ਬਾਦਲ ਵੀ ਆਪਣੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਉੱਥੇ ਵੋਟ ਬੈਂਕ ਬਣਾਉਂਦਾ ਸੀ, ਉਹਦੇ 'ਚ ਜਿਹਦੇ 'ਚ ਬਰਗਾੜੀ ਵਾਲੀਆਂ ਘਟਨਾਵਾਂ ਹੋਈਆਂ ਤੇ ਸਾਢੇ ਚਾਰ ਮਹੀਨੇ ਕੋਈ ਐਕਸ਼ਨ ਨਹੀਂ ਲਿਆ, ਡਿਲੀ ਡੈਲਿੰਗ ਕਰਦਾ ਰਿਹਾ। ਉਹੀ ਹੁਣ ਇਹ ਕਰ ਰਿਹਾ ਲਗਾਤਾਰ, ਇਹ ਸਾਰੇ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਇਹ ਜਿਹੇ ਸਾਰੇ ਇਨਸੀਡੈਂਟ ਕਰ ਰਹੇ ਆ। ਹੁਣ ਇਹ ਭਗਤ ਰਵਿਦਾਸ ਦੀ ਦੀ ਜਯੰਤੀ ਹੈ ਸ਼ਾਇਦ, ਉਹਨੂੰ ਸਾਢੇ ਛੇ ਸੌ ਸਾਲ ਮੇ ਪਤਾ ਨਹੀਂ ਇਸ ਕਿਸਮ ਦਾ ਦੱਸਦੇ ਆ ਐਗਜ਼ੈਕਟ, ਤੇ ਉਹਦੇ ਲਈ ਇਹ ਬਹੁਤ ਵੱਡਾ ਕੰਮ ਅਰੇਂਜਮੈਂਟ ਕਰ ਰਿਹਾ। ਹੁਣ ਤੋਂ ਸਾਰੀ ਤਿਆਰੀ ਸ਼ੁਰੂ ਹੋ ਗਈ ਹੈ, ਉਹਦੇ ਲਈ ਐਡ ਵੀ ਦੇਣ ਦੇਣਗੇ, ਸਾਰਾ ਕੁਝ ਕਰਨਗੇ, ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਵੀ ਦੇਣਗੇ। ਤੇ ਉਹ ਜਨਵਰੀ ਵਿੱਚ ਹੀ ਸ਼ਾਇਦ ਹੋ ਰਿਹਾ। ਇਹਨਾਂ ਨੂੰ ਪਤਾ ਵੀ ਇਲੈਕਸ਼ਨ ਹੈ ਜਿਹੜੀ ਉਹ ਫਰਵਰੀ ਮਾਰਚ ਚ ਹੋਣੀ ਹੈਗੀ ਸਤਾਈ ਦੇ ਵਿੱਚ, ਤੇ ਜਨਵਰੀ ਚ ਉਸ ਨੂੰ ਇਹ ਕਰਨਗੇ। ਇਹ ਸਾਰਾ ਕੁਝ ਵੋਟਾਂ ਲਈ ਹੈ ਸਾਰਾ ਪ੍ਰਪੰਚ ਜਿੰਨਾ ਭਗਵੰਤ ਮਾਨ ਨੇ ਕੀਤਾ। ਨਹੀਂ ਇਹਨਾਂ ਨੂੰ ਕੀ ਦਖਲਅੰਦਾਜ਼ੀ ਦੀ ਗੱਲ ਲੋੜ ਹੈ? ਉਹਨਾਂ ਨੇ sgpc ਨੇ ਕੁਛ ਐਕਸ਼ਨ ਤਾਂ ਲਿਆ ਸੀਗਾ, ਉਹਨਾਂ ਨੇ ਦੋ ਐਕਸ਼ਨ ਲਏ ਸੀ ਸਾਰੇ, ਵੀ ਸੋਲਾਂ ਜਿਹੜੇ ਜਿਹੜੇ ਸਰੂਪਾਂ ਨਾਲ ਸੰਬੰਧਿਤ ਬੰਦੇ ਸੀ ਜਿਨ੍ਹਾਂ ਤੇ ਸ਼ੱਕ ਹੋਇਆ ਸੀ EMPLOYEES ਤੇ, ਸੋਲਾਂ EMPLOYEE dismiss ਕੀਤੇ, ਉਹਨਾਂ ਤੇ ਐਕਸ਼ਨ ਲਿਆ, ਇੱਥੇ ਦੀ ਟ੍ਰਾਂਸਫਰ ਕੀਤੀ, ਕਿਸੇ ਦਾ ਕਿਸੇ ਨੂੰ ਡਿਸਮਿਸ ਕੀਤਾ। ਤੇ ਜਿਹੜਾ ਸੁਰਿੰਦਰ ਕੋਹਲੀ ਸੀਗਾ ਚਾਰਟਰਡ ਅਕਾਊਂਟੈਂਟ, ਜਿਹਦਾ ਅਲਟੀਮੇਟ ਜਿਹਦੀ ਜਿਹਦੇ ਜਿਹਨੇ ਸਾਰਾ ਅਕਾਊਂਟ ਦੱਸਣਾ ਸੀ ਵੀ ਹਾਂ ਕਿੱਥੇ ਕਿੱਥੇ ਗਏ ਆ, ਕੀ ਹੈ ਸਾਰਾ, ਉਹਦਾ ਆਡਿਟ ਕਰਨਾ ਸੀ, ਉਹ ਉਸ ਉਹਦੇ ਉੱਤੇ ਵੀ ਐਕਸ਼ਨ ਲਿਆ। ਉਹਨੂੰ ਕਿਹਾ ਵੀ ਸਾਢੇ ਸੱਤ ਕਰੋੜ ਰੁਪਈਆ ਤੈਨੂੰ ਦਿੱਤਾ ਗਿਆ ਜਿਹੜਾ ਤੂੰ ਵਾਪਸ ਕਰ। ਇਹ ਸਾਰਾ ਕੁਝ ਕੇਸ ਚੱਲ ਰਿਹਾ, ਪਹਿਲਾਂ ਉਹ ਕੋਰਟ ਵੀ ਗਿਆ, ਤੇ ਇਹ ਵਿੱਚ ਜਾ ਕੇ ਦਖਲਅੰਦਾਜ਼ੀ ਕੀਤੀ ਸਰਕਾਰੀ ਲੈਵਲ ਤੇ। ਇਹ ਆਪਣੇ ਲੈਵਲ ਤੇ ਵੋਟ ਬੈਂਕ ਲਈ ਕੀਤੀ ਹੈ, ਵੋਟਾਂ ਲੈਣ ਲਈ ਕੀਤੀ ਹੈ, ਲੋਕਾਂ ਦੇ ਭੱਲ ਭੱਲ ਖੱਟਣ ਲਈ ਕੀਤੀ ਹੈ, ਤੇ ਇਸ ਇਸ ਕਰਕੇ ਪ੍ਰਾਪੋਗੰਡਾ ਲੈਣ ਲਈ, ਹੋਰ ਤਾਂ ਕੋਈ ਗੱਲਬਾਤ ਨਹੀਂ। ਕੋਈ ਮੁੱਦੇ ਤਾਂ ਕੀਤੇ ਨਹੀਂ ਇਹਨਾਂ ਨੇ, ਮੁੱਦਿਆਂ ਤਾਂ ਕੁਝ ਵੀ ਨਹੀਂ ਕੀਤਾ ਕਦੇ। ਕੋਈ ਪੰਜਾਬ ਦਾ ਦੱਸੋ ਕਿਹੜਾ ਕੋਈ ਨਵਾਂ ਮੁੱਦਾ ਲੈ ਕੇ ਆਏ ਆ ਸਾਰਾ? ਕਦੇ ਵੀ ਕੋਈ ਵੀ ਨਵਾਂ ਕੰਮ ਨਹੀਂ ਕੀਤਾ। ਹੁਣ ਇਸ ਕਰਕੇ ਸਾਰਾ ਕੁਝ ਕਰਨਗੇ, ਇੱਕ ਇਹ ਕਰ ਰਹੇ ਆ ਸਾਰਾ ਵੀ ਸਿੱਖ ਕੰਸਟੀਚੁਐਂਸੀ ਚੋਂ ਜਿੰਨੀਆਂ ਵੋਟਾਂ ਲਈਆਂ ਜਾ ਸਕਣ ਇਹੋ ਜਿਹੇ ਢਕਵੰਜ ਕਰਕੇ ਲਈਏ। ਦੂਜੀ ਇਹ ਕੋਸ਼ਿਸ਼ ਹੁਣ ਕਰ ਰਹੇ ਆ ਇਧਰੋਂ ਪੈਸੇ ਇਕੱਠੇ ਕਰ, ਇਧਰੋਂ ਕਰ, ਤੇ ਇਹ ਹੁਣ ਕੋਸ਼ਿਸ਼ ਕਰ ਰਹੇ ਆ ਵੀ ਜਿਹੜਾ ਔਰਤਾਂ ਨੂੰ ਇੱਕ ਹਜ਼ਾਰ ਅਸੀਂ ਵਾਅਦਾ ਕੀਤਾ ਸੀ ਮਹੀਨੇ ਦਾ ਦੇਣ ਦਾ, ਤੇ ਉਹ ਅਸੀਂ ਦੇਣਾ ਸ਼ੁਰੂ ਕਰਾਂਗੇ, ਦੇਵਾਂਗੇ ਕੁਝ ਮਹੀਨੇ ਲਈ, ਇਹ ਪੈਸੇ ਪੈਸੇ ਦੇਣਗੇ ਉਦੋਂ ਇਲੈਕਸ਼ਨ ਤੋਂ ਪਹਿਲਾਂ। ਇਹ ਸਾਰਾ ਪ੍ਰਪੰਚ ਕਰ ਰਹੇ ਆ। ਤੇ ਇਹ ਬਾਕੀ ਤਾਂ ਸਾਰਾ ਕੁਝ ਕੀਤਾ ਤਾਂ ਪੰਜਾਬ ਲਈ ਕੁਝ ਨਹੀਂ, ਰੌਲਾ ਗੜਬੜ ਤਾਂ ਇਸ ਗੱਲ ਦੀ ਹੈ, ਪੰਜਾਬ ਪੰਜਾਬ ਵਿੱਚ ਖਾਸ ਕਰਕੇ ਇਸੇ ਖਿੱਤੇ ਤੇ ਆਪਾਂ ਕੇਂਦਰਿਤ ਕਰਦੇ ਹਾਂ, ਇਹਦੇ ਵਿੱਚ ਧਰਮ, ਇਸ ਨੂੰ ਸਿੱਖ ਧਰਮ ਨੂੰ ਬੜੇ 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 ਤਰੀਕੇ ਨਾਲ ਕਾਫੀ ਦੇਰ ਤੋਂ ਯੂਜ਼ ਕੀਤਾ ਜਾ ਰਿਹਾ, ਵਰਤਿਆ ਜਾ ਰਿਹਾ ਮੁੱਦਿਆਂ ਲਈ। ਕਰਨਾ ਕਿਸੇ ਨੇ ਕੁਛ, ਤਿੰਨ ਗੌਰਮੈਂਟਾਂ ਦਾ ਦੇਖ ਲਿਆ ਬਰਗਾੜੀ ਦੇ ਕੇਸਾਂ ਨੂੰ, ਕਿਸੇ ਨੂੰ ਪਨਿਸ਼ ਨਹੀਂ ਕੀਤਾ, ਕਿਸੇ ਨੂੰ ਸਜ਼ਾ ਨਹੀਂ ਦਿੱਤੀ। ਤੇ ਉਹ ਪੰਦਰਾਂ ਚ ਹੋਇਆ ਸੀ, ਸਤਾਰਾਂ ਤੱਕ ਬਾਦਲ ਵੀ ਰਿਹਾ, ਬਾਦਲ ਸਰਕਾਰ ਰਹੀ, ਉਦੋਂ ਵੀ ਕੁਛ।
ਨਹੀਂ, ਇਹ ਤਾਂ ਮੇਰਾ ਇੱਥੇ ਸਵਾਲ ਇਹ ਹੈ ਜਿਹੜਾ ਤੁਸੀਂ ਕੀਤੀ ਹੁਣ ਸਾਰੀ ਗੱਲ ਉਹਦੇ ਵਿੱਚ ਕਿ ਜਿਸ ਤਰ੍ਹਾਂ ਬਰਗਾੜੀ ਦੀ ਜਿਹੜੀ ਕਾਂਡ ਸੀਗਾ ਜਾਂ ਘਟਨਾ ਸੀਗੀ ਜਿਹੜੀ ਬੇਅਦਬੀ ਦੀ, ਉਸ ਦਾ ਖਮਿਆਜ਼ਾ akalidal ਨੂੰ ਭੁਗਤਣਾ ਪਿਆ, ਤੇ ਕੀ ਹੁਣ ਜਿਸ ਤਰ੍ਹਾਂ ਸੁਖਬੀਰ ਬਾਦਲ ਇਹ ਕਹਿ ਰਿਹਾ ਕਿ ਉੱਥੇ ਇਹਨਾਂ ਨੇ ਜਾ ਕੇ ਅਪਮਾਨ ਕੀਤਾ ਡੇਰੇ ਵਿੱਚ ਸਾਰਾ ਤੇ ਉਹਦੀ ਬੇਅਦਬੀ ਕੀਤੀ ਹੈ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਧਾਰਮਿਕ ਸਥਾਨ ਦੀ, ਤਾਂ ਉੱਥੇ ਇਸ ਦਾ ਜਿਹੜਾ ਇਹਨਾਂ ਨੂੰ ਨੁਕਸਾਨ ਹੋਏਗਾ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਬੇਅਦਬੀ ਦਾ ਨੁਕਸਾਨ akalidal ਨੂੰ ਝੱਲਣਾ ਪਿਆ, ਕਿ ਆਮ ਆਦਮੀ ਪਾਰਟੀ ਨੂੰ ਇਸ ਤਰ੍ਹਾਂ ਦਾ ਸੈਟਬੈਕ ਲੱਗ ਸਕਦਾ ਹੈ ਜਿਹੜਾ ਇਹ ਲਾਹਾ ਲੈਣ ਦਾ ਯਤਨ ਕਰ ਰਿਹਾ?
ਦੇਖੋ, ਆਮ ਜਿਹੜਾ ਬਰਗਾੜੀ ਵਾਲਾ ਇਨਸੀਡੈਂਟ ਹੋਇਆ ਉਹ ਸਾਢੇ ਚਾਰ ਮਹੀਨੇ ਚੱਲਦਾ ਰਿਹਾ, ਉਹਦੇ ਵਿੱਚ ਗੋਲੀਆਂ ਗਾਲੀਆਂ ਵੀ ਚੱਲੀਆਂ ਪੁਲਿਸ ਵੱਲੋਂ ਤੇ ਬੰਦੇ ਵੀ ਮਾਰੇ ਗਏ ਤੇ ਬਹੁਤ ਕੁਝ ਲੰਬਾ ਚੌੜਾ ਹੋਇਆ। ਉਹਦੇ 'ਚ ਚੈਲੰਜ ਵੀ ਸਿੱਧੇ ਕੀਤੇ ਗਏ, ਉਹਦੇ 'ਚ ਸਰੂਪਾਂ ਦੇ ਪੱਤਰੇ ਵੀ ਇਸ ਤਰੀਕੇ ਨਾਲ ਖਿਲਾਰੇ ਗਏ। ਉਹ ਤਾਂ ਬਹੁਤ ਜ਼ਿਆਦਾ ਬੇਹੁਰਮਤੀ ਦਾ ਵੱਡਾ ਕੇਸ ਹੋਇਆ, ਇਹ ਏਡਾ ਵੱਡਾ ਨਹੀਂ ਹੋਇਆ। ਜੇ ਫਿਰ ਵੀ ਵੀ ਇਹ ਡਰਾਮੇ ਕੀਤਾ ਜਾਂ ਡਰਾਮੇਬਾਜ਼ੀ ਆ ਸਾਰੀ, ਜਾਂ ਇਹ ਭੇਖੀ ਆ ਕੰਮ ਸਾਰਾ ਇਹਨਾਂ ਦਾ, ਇਹ ਇਹਦਾ ਕੁਛ ਤਾਂ ਅਸਰ ਹੋਊ, ਕੋਈ ਜਿੰਨਾ ਕੁ ਪੋਜ਼ੀਟਿਵ ਫਾਇਦਾ ਲੈਣਾ ਚਾਹੁੰਦੇ ਸੀ ਉਹ ਨਹੀਂ ਮਿਲੇਗਾ, ਪਰ ਉਸ ਨਾਲ ਅਸੀਂ ਦੋਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਨੁਕਸਾਨ ਹੋ ਸਕਦਾ ਜੇ ਇਸ ਪ੍ਰੂਵ ਕਰਨ ਵਿੱਚ ਸਾਬਤ ਹੋ ਜਾਣ akalidal ਜਾਂ ਹੋਰ ਪੋਲੀਟੀਕਲ ਪਾਰਟੀਆਂ ਵੀ ਆਹ ਤਾਂ ਸਾਰਾ ਡਰਾਮਾ ਕੀਤਾ ਸੀ, ਇਹਦਾ ਫਿਰ ਫਾਇਦੇ ਦੀ ਬਜਾਏ ਨੁਕਸਾਨ ਹੋਏਗਾ ਹੀ ਭਗਵੰਤ ਮਾਨ ਦਾ, ਪਰ ਓਨਾ ਨਹੀਂ ਹੋ ਸਕਦਾ ਜਿੰਨਾ ਬਰਗਾੜੀ ਵਾਲਾ। ਬਰਗਾੜੀ ਵਾਲੇ ਦੇ ਪਿੱਛੋਂ ਤਾਂ ਤੁਸੀਂ ਦੇਖ ਲਓ ਕੀ ਹਾਲਤ ਹੋ ਗਈ ਪੋਲੀਟੀਕਲ ਪਾਰਟੀ ਦੀ। ਇਹ ਤਾਂ ਫਾਇਦੇ ਲਈ ਕਰ ਰਿਹਾ ਸਾਰਾ, ਤਾਂ ਹੀ ਇਹਨਾਂ ਤੋਂ ਕੋਈ ਉਮੀਦ ਕਰਦਾ ਭਗਵਾਨ ਭਗਵੰਤ ਮਾਨ ਤੋਂ, ਕੇਜਰੀਵਾਲ ਤੋਂ ਵੀ ਇਹ ਕੋਈ ਧਾਰਮਿਕ ਬੰਦੇ ਆ ਤੇ ਇਹ ਗੁਰੂ ਘਰ ਲਈ ਕੁਛ ਕਰਨਗੇ। ਕੁਛ ਨਹੀਂ ਕੀਤਾ। ਤੁਸੀਂ ਹੁਣ ਇਹ ਯਾਦ ਰੱਖੋ ਵੀ ਪਹਿਲਾਂ ਇਹਨੇ ਮਸਲਾ ਇਹੀ ਉਠਾਇਆ ਵੀ ਪੀਟੀਸੀ ਦੀ ਮੋਨੋਪੋਲੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵੇਚ ਰਿਹਾ, ਪੈਸੇ ਬਣਾ ਰਿਹਾ, ਕਮਰਸ਼ੀਅਲਾਈਜ਼ ਕਰ ਰਿਹਾ, ਤੇ ਅਸੀਂ ਅਸੀਂ ਉਹਨੂੰ ਅਸੀਂ ਇਹਦੀ ਮੋਨੋਪੋਲੀ ਤੋੜਾਂਗੇ ਤੇ ਅਸੀਂ ਐਂ ਕਰਾਂਗੇ। ਦੋ ਕਈ ਮਹੀਨੇ ਇਹ ਚੱਲਦਾ ਰਿਹਾ ਆਉਂਦੇ ਹੀ, ਤੇ ਮੁੜ ਕੇ ਫਿਰ ਚੁੱਪ ਵੀ ਕਰ ਗਏ। ਹਾਂ, ਇਹ ਪੀਟੀਸੀ ਦਾ ਮਸਲਾ ਉਠਾਇਆ ਹੀ ਸੀ ਕਿ ਨਾ ਭਗਵੰਤ ਮਾਨ ਦੀ ਗਵਰਨਮੈਂਟ ਨੇ ਆਉਂਦੇ ਹੀ, ਉਹ ਫਿਰ ਹੁਣ ਚੁੱਪ ਕਰ ਗਏ ਬਿਲਕੁਲ। ਕੋ ਹੁਣ ਕਿਤੇ ਪਤਾ ਹੀ ਨਹੀਂ ਵੀ ਉਹ ਕੀ ਕੀਤਾ, ਕਿੱਥੇ ਰਹਿ ਗਿਆ ਬਿੱਲ ਜਿਹੜਾ ਬਣਾਇਆ ਸੀ, ਬਿੱਲ ਕਿੱਥੇ ਰਹਿ ਗਿਆ, ਕੀ ਹੋ ਗਿਆ ਸਾਰਾ ਕੁਝ, ਕਦੇ ਕੋਈ ਗੱਲ ਨਹੀਂ ਕਰਦੇ। ਤੋ ਇਸ ਕਰਕੇ ਇਹ ਸਾਰਾ ਕੁਝ ਪ੍ਰੋਪੇਗੈਂਡੇ ਲਈ ਹੈ, ਸਾਰੀਆਂ ਪਾਰਟੀਆਂ ਵਰਤ ਰਹੀਆਂ ਸਾਰੀਆਂ, ਤਾਂ ਵੱਡੀਆਂ ਵੱਡੀਆਂ ਪਾਰਟੀਆਂ ਸੈਂਟਰ ਵਾਲੀਆਂ ਵੀ ਇਹੀ ਕੁਝ ਕਰ ਰਹੀਆਂ ਸਾਰਾ ਕੁਝ।
ਤੇ ਧਰਮ ਦੀ ਵਰਤੋਂ ਨਾਲ ਜਿਹੜਾ ਹੈ, ਧਰਮ ਦੀ ਵਰਤੋਂ ਦੀ ਸਮੱਸਿਆ ਇਹ ਹੈ ਵੀ ਉਹ ਆ ਕੇ ਜਿਹੜਾ ਧਰਮ ਦੇ ਨਾਲ ਜਿਹੜੇ ਕੋਈ ਜਿੱਤ ਕੇ ਆਉਂਦਾ ਜਾਂ ਇਹਦੀ ਇਹਦੀ ਸਪੋਰਟ ਨਾਲ ਜਿੱਤ ਕੇ ਆਉਂਦਾ, ਉਹ ਫਿਰ ਲੋਕਾਂ ਦੀ ਗੱਲ ਤਾਂ ਨਹੀਂ ਕਰਦਾ। ਉਹਨੂੰ ਐ ਹੁੰਦਾ ਵੀ ਆਉਂਦੇ ਵਾਰੀ ਇਲੈਕਸ਼ਨ ਤੋਂ ਪਹਿਲਾਂ ਕੁਛ ਇਹੋ ਜਿਹਾ ਹੋਰ ਢੰਗ ਸਰਪੰਚ ਖੜਾ ਕਰ ਲਾਂਗੇ, ਤੇ ਫਿਰ ਮੁੜ ਕੇ ਲੋਕਾਂ ਦੀ ਗੱਲ ਨਹੀਂ ਕਰਦਾ, ਨਾ ਲੋਕਾਂ ਦੇ ਕੰਮ ਹੁੰਦੇ ਆ। ਰਾਜ ਰਾਜ ਸਿੰਘਾਸਨ ਦੀ ਕੁਰਸੀ ਤੱਕ ਪਹੁੰਚਣਾ ਹੁੰਦਾ ਤੇ ਪਹੁੰਚ ਜਾਂਦੇ ਆ ਬੰਦੇ ਇਹੋ ਜਿਹੀਆਂ ਸਾਰੀਆਂ ਹੇਰਾ ਫੇਰੀਆਂ ਨਾਲ। ਤੇ ਇਸ ਕਰਕੇ ਇਹ ਆਪਣੇ ਆਪ ਵਿੱਚ ਬੜੀ ਦੁਰਦਸ਼ਾ ਹੈ। ਪਹਿਲੀ ਗੱਲ ਤਾਂ ਇਹ sgpc ਨੂੰ ਚਾਹੀਦਾ ਸੀ ਵੀ ਟਰਾਂਸਪੇਰੈਂਸੀ ਰੱਖੇ, ਸਰੂਪਾਂ ਦੀ ਕਿੱਡੀ ਕੁ ਵੱਡੀ ਗੱਲ ਸੀ, ਉਹਨੂੰ ਲੋਕ ਰਿਜ਼ੋਲਵ ਕਰੇ, ਸਭ ਦੇ ਸਾਹਮਣੇ ਲਿਆਵੇ। ਉਹ ਉਹ ਵੀ ਇਹਦੇ ਤੇ ਕਈ ਵਾਰੀ politics ਕਰਦੇ ਆ, ਕਿਸੇ ਨੂੰ ਬਚਾਉਂਦੇ ਆ, ਕਿਸੇ ਨੂੰ ਬਚਾਉਣਾ, ਕਿਸੇ ਦੋਸ਼ੀ ਨੂੰ ਬਚਾਉਣਾ। ਜਿਵੇਂ ਹੁਣ ਸੁਰਿੰਦਰ ਕੋਹਲੀ ਦੀ ਸੁਰਿੰਦਰ ਕੋਹਲੀ ਦੀ ਗੱਲ ਹੈ, ਜਿਹੜਾ ਚਾਰਟਰਡ ਅਕਾਊਂਟੈਂਟ ਹੈ, ਆਡਿਟ ਕੀ ਕਰਦਾ, ਆਡਿਟ ਉਹ ਬਾਦਲਾਂ ਦੀਆਂ ਕਿਸੇ ਕਿਸੇ ਫਰਮਾਂ ਦਾ ਵੀ ਜ਼ਿਆਦਾ ਕਰਦਾ ਸੀ, ਪੈਸੇ sgpc ਤੋਂ ਲੈਂਦਾ ਸੀ। ਇਹ ਸਾਰੇ ਦਿਨ ਰਾਤ ਦੋਸ਼ ਇਹ ਲੱਗੀ ਜਾਂਦੇ ਆ। ਇਸ ਕਰਕੇ ਫਿਰ ਕਈ ਵਾਰੀ ਫਿਰ ਚਾਰਟਰਡ ਅਕਾਊਂਟ ਕੋਹਲੀ ਨੂੰ ਬਚਾਉਣ ਦੀਆਂ ਗੱਲਾਂ ਵੀ ਕਿੰਨਾ ਚਿਰ ਚੱਲਦੀਆਂ ਰਹੀਆਂ। ਇਹ ਸਾਰਾ ਕੁਝ ਚਾਹੀਦਾ ਤਾਂ ਇਹ ਹੈ ਵੀ ਧਾਰਮਿਕ ਮਸਲਾ ਬੜਾ ਸੈਂਸੀਟਿਵ ਤੇ ਸੰਵੇਦਨਸ਼ੀਲ ਹੁੰਦਾ, ਇਹਦੇ ਵਿੱਚ ਤੁਹਾਨੂੰ ਜਿੰਨੀ ਵੱਧ ਤੋਂ ਵੱਧ ਤੁਸੀਂ ਇਸ ਨੂੰ ਪਾਰਦਰਸ਼ੀ ਰੱਖੋਗੇ ਸਾਰੇ ਨੂੰ ਤੇ ਓਨਾ ਘੱਟ ਨੁਕਸਾਨ ਹੁੰਦਾ। ਤੇ ਪਹਿਲਾਂ ਵੀ akalidal ਦਾ ਹੋਇਆ ਤੇ ਹੁਣ ਵੀ ਹੋਣ ਦਾ ਹੈ, ਜਿਹੜਾ ਇਹਨੇ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਇਹਨਾਂ ਦੇ ਪਿੱਛੋਂ ਹੀ ਨਹੀਂ ਲਿਆ, ਇਸ ਕਰਕੇ ਚੱਲਦਾ। ਤੇ ਬਾਕੀ ਇਹਦੇ ਦੇ ਵਿੱਚ ਭਗਵੰਤ ਮਾਨ ਨੇ ਤਾਂ ਦਖਲਅੰਦਾਜ਼ੀ ਕੀਤੀ ਵੀ ਸ਼ਾਇਦ ਇਹਦੇ ਚੋਂ ਮੈਂ ਵੀ ਕੋਈ ਮਾਈਲੇਜ ਪੋਲੀਟੀਕਲ ਕੋਈ ਸਿਆਸੀ ਫਾਇਦਾ ਕੱਢ ਲਾਂ, ਉਹ ਇਸ ਕਰਕੇ ਇਹਨੇ ਸਾਰਾ ਕੀਤਾ। ਨਹੀਂ, ਇਹਦੀ ਲੋੜ ਨਹੀਂ ਸੀ ਕਰਨ ਦੀ। ਪੰਜ ਸਾਲ ਦਾ ਇਹਦੇ ਇਹਦੇ ਚੋਂ ਇਹਦੇ ਸਰਕਾਰ ਚਾਰ ਸਾਲਾਂ ਦੀ ਆਈ ਹੈ, ਉਦੋਂ ਪਹਿਲਾਂ ਦਾ ਮਸਲਾ ਚੱਲੀ ਜਾਂਦਾ। ਲੋਕ ਧਰਨੇ ਤੇ ਵੀ ਬੈਠੇ ਆਪਣੇ ਲੈਵਲ ਤੇ ਕੁਝ ਸਿੱਖ ਜਥੇਬੰਦੀਆਂ। ਹਾਂਜੀ,
ਇਹ ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤੀ ਵਾਲਾ, ਹੋਰ ਤੁਸੀਂ ਇਸ ਮਾਮਲੇ ਤੇ ਕੋਈ ਗੱਲ ਕਹਿਣੀ ਹੋਵੇ?
ਬਸ ਇਹ ਸਾਨੂੰ ਇਹ ਆ ਵੀ ਇਹ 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 ਜਿਹੜੀ ਹੈ ਇਸ ਕਿਸਮ ਦੀ ਫੰਡਾਮੈਂਟਲ ਜਾਂ ਧਾਰਮਿਕ ਗੱਲ ਆ ਜਾਂਦੀ, ਉਹਦੇ 'ਚ ਲੋਕਾਂ ਦੀ ਮਸਲਿਆਂ ਦੀ ਕੋਈ ਗੱਲ ਨਹੀਂ ਹੁੰਦੀ। ਇੱਕ ਤਾਂ ਇਲੈਕਸ਼ਨ ਜਿੱਤਣ ਦੀ ਗੱਲ ਹੁੰਦੀ ਹੈ, ਇੱਕ ਇਹਦੇ ਵਿੱਚ ਟੈਂਡੈਂਸੀ ਹੁੰਦੀ ਹੈ ਵੀ ਦਿਨ ਬ ਦਿਨ ਜਦੋਂ ਮਸ ਮੁੱਦਿਆਂ ਦੀ ਗੱਲ ਨਾ ਹੋਵੇ, ਮਸਲੇ ਦੀ ਗੱਲ ਨਾ ਹੋਵੇ, ਤਾਂ ਫਿਰ ਰਾਜ ਕਰਨ ਲਈ ਪੈਸੇ ਦੀ ਤੇ ਕਰਪਸ਼ਨ ਦੀ ਦੁਰ ਇਹ ਵੀ ਵਰਤੋਂ ਹੁੰਦੀ ਹੈ। ਨਾਲ ਦੀ ਨਾਲ ਫਿਰ ਜਦੋਂ ਰਾਜ ਤੇ ਬੈਠ ਜਾਓ ਤੇ ਫਿਰ ਤੁਸੀਂ ਕਰਨਾ ਕੁਛ ਨਹੀਂ ਹੁੰਦਾ, ਉਦੋਂ ਪਿੱਛੋਂ ਫਿਰ ਤੁਸੀਂ ਪੁਲਿਸ ਨੂੰ ਟੂਲ ਦੇ ਤੌਰ ਤੇ ਵਰਤਦੇ ਹੋ, ਇੰਸਟਰੂਮੈਂਟ ਦੇ ਤੌਰ ਤੇ ਵਰਤਦੇ ਹੋ, ਲੋਕਾਂ ਨੂੰ ਪ੍ਰੈਸ਼ਰ ਕਰਨ ਲਈ, ਲੋਕਾਂ ਨੂੰ ਮਾਰਨ ਕੁੱਟਣ ਲਈ। ਉਹ ਸਾਰਾ ਕੁਛ ਇਹਨਾਂ ਸਰਕਾਰਾਂ 'ਚ ਹੋ ਰਿਹਾ। ਜਦੋਂ ਮੁੱਦਿਆਂ ਤੋਂ ਪਾਸੇ ਹੋ ਕੇ ਗੱਲ ਹੋਵੇ ਤਾਂ ਫਿਰ ਇਹੀ ਹੁੰਦਾ ਸਾਰਾ ਕੁਛ। ਇਹ ਇਹ ਸਾਡੇ ਹੁਣ ਹੋ ਰਿਹਾ। ਇਸ ਕਰਕੇ ਇਹ ਸਭ ਤੋਂ ਵੱਡੀ ਜਮਹੂਰੀਅਤ ਦੀ ਕਮਜ਼ੋਰੀ ਹੈ ਸਾਡੇ ਮੁਲਕਾਂ ਦੀ, ਬਹੁਤ ਵੱਡੀ ਕਮਜ਼ੋਰੀ ਹੈ ਵੀ ਅਸੀਂ ਧਰਮ ਨੂੰ ਇਸ ਤਰੀਕੇ ਨਾਲ ਵਰਤਦੇ ਆ ਤੇ ਲਗਾਤਾਰ ਵਰਤਦੇ ਰਹੇ ਆ। ਸਾਡੇ ਤਾਂ ਸਾਡੇ ਤਾਂ ਅਸੀਂ ਕਹਿ ਨਹੀਂ ਸਕਦੇ ਸਾਡਾ ਅਕਾਲ ਤਖਤ ਆਜ਼ਾਦ ਹੈ। ਸਾਡੀ sgpc ਦੀ ਚੋਣ ਚੌਦਾਂ ਸਾਲ ਹੋ ਗਏ, ਪੰਦਰਾਂ ਸਾਲ ਨਹੀਂ ਹੋਈ, ਨਹੀਂ ਹੋਈ, ਕੋਈ ਗੱਲ ਨਹੀਂ। ਕੋਈ akalidal ਜਿਹੜਾ ਕਬਜ਼ਾ ਉਹ ਤਾਂ ਮੰਗਦਾ ਨੀਗਾ। ਇਸ ਕਰਕੇ ਧਰਮ ਦੀ ਧਰਮ ਦੀ ਜਿਹੜੀ ਵਰਤੋਂ ਹੈ ਕਿ ਨਾ, ਉਹਦੇ ਨਾਲ ਫਿਰ ਇੱਕ ਤਰੀਕੇ ਦਾ ਡਿਕਟੇਟਰਸ਼ਿਪ ਵੀ ਉਸ ਕਿਸਮ ਦਾ ਫਿਰ ਸਖਤ ਕਿਸਮ ਦੀ ਫਾਸਿਸਟ ਕਿਸਮ ਦੀਆਂ ਸਰਕਾਰਾਂ ਵੀ ਆਉਂਦੀਆਂ।
ਇੱਥੇ ਹੀ ਅਸੀਂ ਆਪਣੀ ਅੱਜ ਦੀ ਚਰਚਾ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਇਹ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ ਜੀ।